ਨਵਾਂ ਬਣਿਆ ਹੈ, ਚਲੋ ਹੋਣਾ ਚਾਹੀਦਾ ਵੀ ਥੋੜੀ ਬਹੁਤੀ ਦੇਖਭਾਲ ਹੋਵੇ, ਪਰ ਇੱਥੇ 6 ਮਹੀਨੇ ਤੋਂ ਨਾ ਤਾਂ ਕੋਈ ਸਿਕਿਉਰਿਟੀ ਗਾਰਡ ਹੈ ਇੱਥੇ। ਆ ਲਾ ਲਓ ਜੀ, ਕਚਰੇ ਦਾ ਬਹੁਤ ਹੀ ਜ਼ਿਆਦਾ ਬੁਰਾ ਹਾਲ ਹੈ ਬਾਹਰ ਸ਼ਾਮ ਨੂੰ।
ਪਰ ਇਹਦੇ ਨਾਲ ਇਹ ਹੈ, ਜਿਵੇਂ ਮੰਨ ਲਓ ਕੋਈ ਪੇਮੈਂਟ ਕਢਾਉਣ ਹੀ ਜਾਂਦਾ ਹੈ, ਲਵੇ ਚੋਰ ਖੜਾ ਹੋਵੇ ਕੋਈ, ਉਹ ਰਾਤ ਨੂੰ ਦਾਰੂ ਪੀਣ ਵਾਲੇ ਇੰਨੇ ਜਾਣੇ ਖੜੇ ਹੁੰਦੇ ਨੇ, ਉਹ ਕੋਈ ਉਹਦੀ ਪੇਮੈਂਟ ਚੋਰੀ ਕਰਕੇ ਲੈ ਜੇ।
ਹੋਵੇ ਇੱਥੇ ਅਸੀਂ ਤਾਂ ਕਦੇ ਦੇਖਿਆ ਨਹੀਂ ਜੀ ਕੁਛ ਸਿਕਿਉਰਿਟੀ ਵਾਲਾ। ਪਹਿਲੇ ਹੋਵੇ, ਕੁਝ ਕਹਿ ਨਹੀਂ ਸਕਦੇ ਜੀ।
ਤੇ ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ SAMANA HULCHAL NEWS TV ਤੇ ਮੈਂ ਪ੍ਰੇਮ ਵਧਵਾ। ਮਸਲਾ ਇਹ ਹੈ ਕਿ ਵੀ ਜਿਹੜੇ SAMANA HULCHAL NEWS TV ਦੇਖਦੇ ਆ, ਉਹਨਾਂ ਨੇ ਸਾਡੇ ਤੱਕ ਆਵਾਜ਼ ਪਹੁੰਚਾਈ ਹੈ ਤੇ ਅਸੀਂ ਆਪਣੀ ਆਵਾਜ਼, ਜਿਹੜੀ ਲੋਕਾਂ ਦੀ ਆਵਾਜ਼ ਹੈ, ਉਹ ਪ੍ਰਸ਼ਾਸਨ ਤੱਕ ਪਹੁੰਚਾ ਰਹੇ ਹਾਂ। ਤੇ ਹਰਚੰਦ ਸਿੰਘ ਬਰਸਟ ਨੇ ਮੰਡੀਕਰਨ ਬੋਰਡ ਦੇ ਚੇਅਰਮੈਨ ਸਾਹਿਬ, ਉਹਨਾਂ ਤੱਕ ਇਹ ਆਵਾਜ਼ ਪਹੁੰਚਾ ਰਹੇ ਹਾਂ ਕਿ ਵੀ 6-7 ਮਹੀਨੇ ਪਹਿਲਾਂ HDFC bank ਦਾ ATM ਖੋਲ੍ਹਿਆ ਗਿਆ ਸੀ। ATM ਜਿਹੜਾ ਖੋਲ੍ਹਿਆ ਗਿਆ ਸੀਗਾ, ਲੋਕਾਂ ਦੀ ਸਹੂਲਤ ਵਾਸਤੇ ਖੋਲ੍ਹਿਆ ਗਿਆ ਸੀ। ਬਹੁਤ ਚੰਗੀ ਗੱਲ ਹੈ, ਅਸੀਂ ਇਸ ਗੱਲ ਦੀ ਪ੍ਰਸ਼ੰਸਾ ਵੀ ਕਰਦੇ ਹਾਂ। ਗੱਲ ਇੱਥੇ ਹੈ ਕਿ ਵੀ ਖੋਲ੍ਹਣ ਤੋਂ ਬਾਅਦ ATM ਨੂੰ ਕਿਸੇ ਨੇ ਵੀ ਇਸ ਵੱਲ ਗੌਰ ਨਹੀਂ ਕੀਤਾ। ਕੈਸ਼ ਵਾਲੇ ਆਉਂਦੇ ਨੇ, ਕੈਸ਼ ਪਾ ਕੇ ਚਲੇ ਜਾਂਦੇ ਨੇ। ਕੈਸ਼ ਵਾਲੇ ਵੀਰ ਜਿਹੜੇ ਆਉਂਦੇ ਨੇ, ਗੱਡੀ ਤੇ ਕੈਸ਼ ਲੈ ਕੇ ਆਉਂਦੇ ਨੇ, ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਹੈ, ਉਹ ਆਪਣਾ ਕੈਸ਼ ਪਾ ਕੇ ਚਲੇ ਜਾਂਦੇ ਨੇ। ਹੁਣ ਇੱਥੇ ਆਹ ਦੱਸਣਾ ਬਣਦਾ ਹੈ ਕਿ ਵੀ ਨਾ ਤਾਂ ਇੱਥੇ ਕੋਈ ਸਕਿਉਰਟੀ ਗਾਰਡ ਹੈ ਤੇ ਨਾ ਹੀ ਇੱਥੇ ਕੋਈ ਸਫਾਈ ਦਾ ਪ੍ਰਬੰਧ ਹੈ। ਸਫਾਈ ਦਾ ਵੀ ਬਹੁਤ ਬੁਰਾ ਹਾਲ ਹੈ ਤੇ ਜਿਹੜਾ ATM ਦੇ ਉੱਤੇ ਸਕਿਉਰਟੀ ਗਾਰਡ ਚਾਹੀਦਾ, 5-6 ਮਹੀਨੇ ਤੋਂ ਕੋਈ ਸਕਿਉਰਟੀ ਗਾਰਡ ਵੀ ਨਹੀਂ ਰੱਖਿਆ ਗਿਆ। ਦੇਖੋ, ਪ੍ਰਮਾਤਮਾ ਨਾ ਕਰੇ, ਜੇ ਕੋਈ ਖੁਦਾ ਨਾ ਖਾਸਤਾ ਜੇ ਕੋਈ ਵਾਰਦਾਤ ਵਾਪਰਦੀ ਹੈ ਤਾਂ ਸਾਰਾ ਦੋਸ਼ ਪੁਲਿਸ ਪ੍ਰਸ਼ਾਸਨ ਤੇ ਜਾਣਾ ਹੈ। ਜਦ ਕਿ ਪੁਲਿਸ ਪ੍ਰਸ਼ਾਸਨ ਤੇ ਦੋਸ਼ ਦੇਣ ਤੋਂ ਪਹਿਲਾਂ ਜਿਹੜੀ ਕੰਪਨੀ ਨੇ ਇਹ ATM ਖੋਲ੍ਹਿਆ, ਉਹਦੇ ਉੱਤੇ ਇਹਨਾਂ ਨੂੰ ਸਕਿਉਰਟੀ ਗਾਰਡ ਰੱਖਣਾ ਬਣਦਾ ਸੀ। ਤੇ ਇੱਥੇ ਵੀਰ ਭਰਾਵਾਂ ਨਾਲ ਵੀ ਗੱਲ ਕੀਤੀ ਹੈ ਕਿ ਵੀ ਜਦੋਂ ਤੋਂ ਇਹ ATM ਖੋਲ੍ਹਿਆ ਗਿਆ, ਕਿਸੇ ਨੇ ਇਸ ਵੱਲ ਧਿਆਨ ਨਹੀਂ ਦਿੱਤਾ ਗਿਆ। ਤੇ ਅਸੀਂ ਮੰਡੀਕਰਨ ਬੋਰਡ ਦੇ ਚੇਅਰਮੈਨ ਸਾਹਿਬ ਨੇ, ਉਹਨਾਂ ਦਾ ਵੀ ਅਸੀਂ ਨੇ ਪੱਖ ਲਿਆ ਤੇ ਉਹਨਾਂ ਨੇ ਵੀ ਕਿਹਾ ਜਲਦੀ ਇਸ ਵੱਲ ਗੌਰ ਕੀਤਾ ਜਾਵੇਗਾ। ਹੁਣ ਦੇਖਦੇ ਹਾਂ ਕਿ ਮੰਡੀਕਰਨ ਬੋਰਡ ਦੇ ਚੇਅਰਮੈਨ ਸਾਹਿਬ ਇਸ ਪਾਸ ਕਿੰਨਾ ਧਿਆਨ ਦਿੰਦੇ ਨੇ ਤੇ ਜਿਹੜੇ ਕੰਪਨੀ ਨੇ ATM card ATM ਖੋਲ੍ਹਿਆ, ਉਹ ਵੀ ਇਸ ਪਾਸੇ ਕਿੰਨਾ ਕੁ ਧਿਆਨ ਦਿੰਦੇ ਨੇ, ਇਹ ਤਾਂ ਸਮਾਂ ਹੀ ਦੱਸੇਗਾ। ਕੈਮਰਾਮੈਨ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ। ਭਾਈ, ਤੁਹਾਡਾ ਨਾਮ?
ਦੀਪਕ ਕੁਮਾਰ ਜੀ।
ਦੀਪਕ ਜੀ, ਤੁਹਾਡੇ ਨਾਲ ਮਾਰਕੀਟ ਕਮੇਟੀ ਹੈ, ਮਾਰਕੀਟ ਕਮੇਟੀ ਦੇ ਨਾਲ ਹੀ ATM ਖੁੱਲਿਆ ਹੋਇਆ ਹੈ HDFC bank ਦਾ, ਤੇ ਕਿਵੇਂ ਦੇਖਦੇ ਹੋ ਤੇ ਕੀ ਕੀ ਪ੍ਰੋਬਲਮ ਨੇ ਇੱਥੇ?
ਹਾਂਜੀ ਹਾਂਜੀ, ਹੈਗਾ ਬਿਲਕੁਲ ਜੀ। ਕੁਛ ਨਹੀਂ ਹੈਗਾ ਜੀ। ਦੇਖੋ, ਪਹਿਲਾਂ ਤਾਂ ਇਹਨੂੰ ਘੱਟੋ ਘੱਟ ਵੀ 6 ਤੋਂ 7 ਮਹੀਨੇ ਹੋ ਗਏ ਚੱਲਦੇ ਨੂੰ, 6 ਤੋਂ 7 ਮਹੀਨੇ ਹੋ ਗਏ ਤੇ ਇੱਥੇ 1% ਵੀ ਆਪਾਂ ਜੇ ਕਹੀਏ ਦੇਖਭਾਲ ਬਿਲਕੁਲ ਨਹੀਂ ਹੈਗੀ। ਨਵਾਂ ਬਣਿਆ, ਚਲੋ ਹੋਣਾ ਚਾਹੀਦਾ ਵੀ ਥੋੜੀ ਬਹੁਤੀ ਦੇਖਭਾਲ ਹੋਵੇ, ਪਰ ਇੱਥੇ 6 ਮਹੀਨੇ ਤੋਂ ਨਾ ਤਾਂ ਕੋਈ ਸਿਕਿਉਰਿਟੀ ਗਾਰਡ ਹੈ ਇੱਥੇ। ਆ ਲਾ ਲਓ ਜੀ, ਕਚਰੇ ਦਾ ਬਹੁਤ ਹੀ ਜ਼ਿਆਦਾ ਬੁਰਾ ਹਾਲ ਹੈ ਬਾਹਰ ਸ਼ਾਮ ਨੂੰ ਬੁਰਾ ਹਾਲ ਹੋ ਜਾਂਦਾ, ਬਾਹਰ ਢੇਰ ਲੱਗਿਆ ਹੁੰਦਾ ਕਚਰੇ ਦਾ। ਤਕਰੀਬਨ ਕੋਈ ਹੱਲ ਕੋਈ ਨਹੀਂ ਹੈਗਾ ਇਸ ਚੀਜ਼ ਦਾ, ਨਾ ਕੋਈ ਗੌਰ ਕਰ ਰਿਹਾ ਇਸ ਚੀਜ਼ ਦੇ ਉੱਤੇ। ਸੋ ਸਾਡੀ ਇਹੀ ਰਿਕੁਐਸਟ ਹੈ ਵੀ ਇਸ ਚੀਜ਼ ਨੂੰ ਗੌਰ ਕੀਤਾ ਜਾਵੇ।
ਬਾਈ, ਤੁਹਾਡਾ ਨਾਮ?
ਦੀਪਕ ਕੁਮਾਰ ਜੀ।
ਦੀਪਕ ਜੀ, ਕੀ ਕਹਿਣਾ ਚਾਹੁੰਦੇ ਹੋ?
ਸਰ ਦੇਖੋ, ਸਰਕਾਰ ਨੇ ATM ਖੋਲ੍ਹਿਆ, ਬਹੁਤ ਵਧੀਆ ਗੱਲ ਹੈ। ਉਰੇ ਲਾਗੇ ਤਾਗੇ ATM ਨਹੀਂ ਸੀਗਾ, ਸਾਨੂੰ ਸੁਵਿਧਾਵਾਂ ਬਹੁਤ ਹੋਈਆਂ ਨੇ, ਸਾਡੇ ਗਾਹਕਾਂ ਨੂੰ ਵੀ ਬਹੁਤ ਸੁਵਿਧਾਵਾਂ ਹੋਈਆਂ ਨੇ। ਪਰ ਇਹਦੇ ਨਾਲ ਇਹ ਹੈ, ਜਿਵੇਂ ਮੰਨ ਲਓ ਕੋਈ ਪੇਮੈਂਟ ਕਢਾਉਣ ਹੀ ਜਾਂਦਾ ਹੈ, ਲਵੇ ਚੋਰ ਖੜਾ ਹੋਵੇ ਕੋਈ, ਉਹ ਰਾਤ ਨੂੰ ਦਾਰੂ ਪੀਣ ਵਾਲੇ ਇੰਨੇ ਜਾਣੇ ਖੜੇ ਹੁੰਦੇ ਨੇ, ਉਹ ਕੋਈ ਉਹਦੀ ਪੇਮੈਂਟ ਚੋਰੀ ਕਰਕੇ ਲੈ ਜੇ, ਕੋਈ ਲੇਡੀਜ਼ ਆ ਜੇ, ਉਹਦੇ ਵਾਸਤੇ 1% ਵੀ ਉਹ ਸੇਫਟੀ ਹੈ ਹੀ ਨਹੀਂ। ਕੋਈ ਲੇਡੀਜ਼ ਆ ਜਾਏ, ਕੋਈ ਬੱਚਾ ਆ ਜੇ, ਸੇਫਟੀ ਦਾ ਕੋਈ ਪ੍ਰੋਸੈਸ ਹੈ ਨਹੀਂ। ਤਾਂ ਸਰਕਾਰ ਨੂੰ ਬੇਨਤੀ ਹੈ ਵੀ ਬੈਂਕ ਵਾਲਿਆਂ ਨੂੰ ਜ਼ੋਰ ਪਵਾ ਕੇ ਉੱਥੇ ਗਾਰਡ ਰਖਾਇਆ ਜਾਵੇ।
ਤੇ ਕਿੰਨੇ ਕੁ ਟਾਈਮ ਤੋਂ ਇਹੀ ਹਾਲ ਹੈ ਜਿਹੜਾ ਮੰਜ਼ਰ ਹੈ ਉੱਥੇ ਦਾ ਸਫਾਈ ਦਾ, ਔਰ ATM ਦੇ ਵਿੱਚ ਜਿਹੜਾ ਸਕਿਉਰਟੀ ਗਾਰਡ ਨਹੀਂ ਹੈ, ਕਿੰਨੇ ਕੁ ਟਾਈਮ ਤੋਂ ਇਹੀ ਹਾਲ ਹੈ?
ਸਕਿਉਰਟੀ ਗਾਰਡ ਤਾਂ ਅਸੀਂ ਦੇਖਿਆ ਹੀ ਨਹੀਂ ਉੱਥੇ ਕਦੇ ਜੀ। ਇਹ ਜਦੋਂ ਦਾ ਖੁੱਲ੍ਹਿਆ ਐਵੇਂ ਹੀ ਚੱਲ ਰਿਹਾ ਜੀ।
ਐਵੇਂ ਚੱਲ ਰਿਹਾ ਉਹਦਾ।
ਉਹ ਆ ਜਾਂਦੇ ਨੇ, ਪੈਸੇ ਪਾ ਜਾਂਦੇ ਨੇ, ਕਸਟਮਰ ਕਢਾ ਕੇ ਚਲੇ ਜਾਂਦੇ ਨੇ ਜੀ।
ਯਾਨੀ ਕਿਸੇ ਨੇ ਇਸ ਪਾਸੇ ਕੋਈ ਧਿਆਨ ਨਹੀਂ ਦਿੱਤਾ। ਵਧੀਆ ਲੱਗਿਆ ਕਿ ਵੀ ਤੁਸੀਂ ਨੇ ਜਿਹੜਾ ਮੁੱਦਾ ਚੱਕਿਆ।
ਹਾਂ ਜੀ, ਬਹੁਤ ਜ਼ਰੂਰੀ ਗੱਲ ਹੈ ਜੀ। ਦੇਖੋ, ਸਕਿਉਰਟੀ ਗਾਰਡ ਬਹੁਤ ਜ਼ਰੂਰੀ ਹੈ, ਬੈਂਕ ਦਾ ਵੀ ਸੇਫਟੀ ਹੈ, ਪਬਲਿਕ ਦੀ ਵੀ ਸੇਫਟੀ ਹੈ।
ਧੰਨਵਾਦ ਜੀ। ਕਿੰਨੇ ਕੁ ਟਾਈਮ ਤੋਂ ਇਹ ATM ਖੋਲ੍ਹਿਆ ਗਿਆ ਸੀਗਾ ਇਹ?
ਸਰ, ਮੈਂ ਤੇ 5-4 ਮਹੀਨੇ ਤੋਂ ਹੀ ਤਾਂ ਦੁਕਾਨ ਖੋਲੀ ਜੀ, ਹੁਣ ਤਾਂ ਹੁਣ ਦਾ ਹੀ ਪਤਾ, ਪਹਿਲਾਂ ਤਾਂ ਨਹੀਂ ਪਤਾ ਹੈ ਕਿ ਕਦ ਦਾ ਖੁੱਲ੍ਹਾ ਹੋਇਆ ਜੀ।
ਤੇ ਜਦੋਂ ਦਾ ATM ਖੋਲ੍ਹਿਆ ਇੱਥੇ ਕੋਈ ਸਕਿਉਰਟੀ ਗਾਰਡ ਦਾ ਨਹੀਂ ਕੋਈ ਪ੍ਰਬੰਧ ਕੀਤਾ ਗਿਆ?
ਨਹੀਂ, ਸਾਨੂੰ ਤਾਂ 3 ਮਹੀਨੇ ਹੋ ਗਏ ਇੱਥੇ, ਅਸੀਂ ਤਾਂ ਕਦੇ ਦੇਖਿਆ ਨਹੀਂ ਜੀ ਕੁਛ ਸਿਕਿਉਰਿਟੀ ਵਾਲਾ। ਪਹਿਲੇ ਹੋਵੇ, ਕੁਛ ਕਹਿ ਨਹੀਂ ਸਕਦੇ ਜੀ।
ਤੇ ਸਾਫ ਸਫਾਈ ਦਾ ਵੀ ਇੱਥੇ?
ਸਾਫ ਸਫਾਈ ਆ ਦੇਖ ਲਓ ਤੁਸੀਂ, ਆਹ ਤੁਹਾਡੇ ਸਾਹਮਣੇ ਹੀ ਆ ਜੀ, ਹੁਣ ਕੀ ਹਾਲ ਆ। ਮਸ਼ੀਨ ਦੇ ਅੰਦਰ ਜਾ ਕੇ ਦੇਖ ਲਓ, ਫੁੱਟ ਫੁੱਟ ਮਿੱਟੀ ਜੰਮੀ ਹੋਈ ਹੈ ਜੀ।
ਜੀ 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 ਜੀ
ਸਰ, ਜਿਨ੍ਹਾਂ ਨੇ ATM ਖੋਲ੍ਹਿਆ, ਉਹਨੂੰ ਸਿਕਿਉਰਿਟੀ ਦਾ ਪ੍ਰਬੰਧ ਜ਼ਰੂਰ ਕਰਨਾ ਚਾਹੀਦਾ ਜੀ। ਦੇਖੋ, ਇੱਥੇ ਕੋਈ ਜ਼ਿੰਮੇਵਾਰ ਤਾਂ ਹੈ ਹੀ ਨਹੀਂਗਾ ਜੀ। ਠੀਕ ਹੈ ਸਰ।
ਧੰਨਵਾਦ ਜੀ। ਤੇ ਜਿਹੜੇ ਇਸੇ ਰਾਹਗੀਰ ਨਾਲ ਗੱਲ ਕੀਤੀ ਤਾਂ ਉਸ ਵੀਰ ਨੇ ਵੀ ਦੱਸਿਆ ਕਿ ਵੀ ਜਦੋਂ ਦਾ ਇੱਥੇ ATM ਖੋਲ੍ਹਿਆ ਗਿਆ ਇੱਥੇ ਕੋਈ ਸਿਕਿਉਰਿਟੀ ਦਾ ਪ੍ਰਬੰਧ ਵੀ ਨਹੀਂ ਹੈ। ਤੇ ਸਫਾਈ ਦਾ ਤੁਸੀਂ ਹਾਲ ਦੇਖ ਰਹੇ ਹੋ, ਕੀ ਹਾਲ ਹੈ ਇੱਥੇ ਸਫਾਈ ਦਾ। ਕਿਸੇ ਵੀ ਸਮੇਂ ਕੋਈ ਵੀ ਇੱਥੇ ਜੇ ਕੋਈ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਤਾਂ ਸਾਰਾ ਦੋਸ਼ ਪੁਲਿਸ ਪ੍ਰਸ਼ਾਸਨ ਤੇ ਆਉਣਾ, ਜਦ ਕਿ ਚਾਹੀਦਾ ਤਾਂ ਇਹ ਸੀ ਜਿਸ ਕੰਪਨੀ ਨੇ ਇਹ ATM ਖੋਲ੍ਹਿਆ ਗਿਆ, ਜਿਨ੍ਹਾਂ ਵੱਲੋਂ ਖੋਲ੍ਹਿਆ ਗਿਆ, ਇੱਥੇ ਕੋਈ ਸਿਕਿਉਰਿਟੀ ਦਾ ਵੀ ਪ੍ਰਬੰਧ ਕਰਨਾ ਬਣਦਾ ਸੀ। ਤੇ ਹੁਣ ਜੇ ਅੰਦਰ ਦੀਆਂ ਤਸਵੀਰਾਂ ਦੇਖ ਲਓ ਤਾਂ ਅੰਦਰ ਦੀ ਜਿਹੜੀਆਂ ਤਸਵੀਰਾਂ ਨੇ, ਕਿਸੇ ਨੂੰ ਇੱਥੇ ਬਿਲਕੁਲ ਲਾਈਵ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ। ਤੇ ਕਿੰਨਾ ਕੁ ਸਫਾਈ ਦਾ ਪ੍ਰਬੰਧ ਹੈ ਤੁਸੀਂ ਦੇਖ ਹੀ ਸਕਦੇ ਹੋ। ਕੋਈ ਇੱਥੇ ਸਫਾਈ ਦਾ ਪ੍ਰਬੰਧ ਨਹੀਂ ਹੈ। ਦੇਖ ਸਕਦੇ ਹੋ ਮਸ਼ੀਨਾਂ ਦੇ ਉੱਤੇ ਵੀ ਕਿੰਨੀ ਕਿੰਨੀ ਮਿੱਟੀ ਚੜੀ ਹੋਈ ਹੈ, ਕਿਉਂਕਿ ਜਿਹੜੇ ਹੋਰ ATM ਨੇ ਸ਼ਹਿਰ ਦੇ ਵਿੱਚ ਨੇ, ਜਿੱਥੇ ਵੀ ATM ਆਪਾਂ ਦੇਖਦੇ ਹਾਂ ਬਹੁਤ ਖਾਸ ਇੱਥੇ ਸਫਾਈ ਦਾ ਪ੍ਰਬੰਧ ਕੀਤਾ ਜਾਂਦਾ ਹੈ ਜਿੱਥੇ ਵੀ ATM ਹੁੰਦੇ ਨੇ। ਪਰ ਇੱਥੇ ਪਹਿਲਾ ATM ਦੇਖਣ ਦੇ ਵਿੱਚ ਆਇਆ ਜਿੱਥੇ ਕਿ ਵੀ ਸਫਾਈ ਦਾ ਬਿਲਕੁਲ ਵੀ ਕੋਈ ਪ੍ਰਬੰਧ ਨਹੀਂ ਕੀਤਾ ਜਾ ਰਿਹਾ, ਜਦ ਕਿ ਚਾਹੀਦਾ ਤਾਂ ਇਹ ਸੀ ਜਿਸ ਕੰਪਨੀ ਨੇ ATM ਖੋਲ੍ਹਿਆ ਉੱਥੇ ਸਫਾਈ ਦਾ ਖਾਸ ਪ੍ਰਬੰਧ ਕੀਤਾ ਜਾਵੇ ਤੇ ਇੱਥੇ ਇੱਕ ਸਕਿਉਰਟੀ ਗਾਰਡ ਦਾ ਵੀ ਇੰਤਜ਼ਾਮ ਕਰਨਾ ਬਣਦਾ ਸੀ। ਇਹ HDFC ਦਾ ATM ਹੈ ਜਿੱਥੋਂ ਲੋਕ ਆਪਣੀ ਸਹੂਲਤ ਵਾਸਤੇ ਜਿਹਨੂੰ ਲੋੜ ਹੁੰਦੀ ਹੈ ਪੈਸੇ ਕਢਵਾ ਸਕਦੇ ਨੇ। ਜਿਵੇਂ ਨਾਲ ਹੀ ਦੇਖ ਸਕਦੇ ਹੋ ਇੱਥੇ ਮਾਰਕੀਟ ਕਮੇਟੀ ਦਾ ਦਫ਼ਤਰ ਵੀ ਹੈ ਤੇ ਇੱਥੇ ਸਬਜ਼ੀ ਮੰਡੀ ਦੇ ਵਿੱਚ ਸੈਂਕੜੇ ਹੀ ਸਬਜ਼ੀ ਦੇ ਵਪਾਰੀ ਨੇ ਜਿਹੜੇ ਕਿ ਵੀ ਇੱਥੋਂ ਆਪਣੀ ਵਰਤੋਂ ਦੇ ਹਿਸਾਬ ਨਾਲ ਪੈਸੇ ਕਢਾ ਸਕਦੇ ਨੇ। ਤੇ ਗੱਲ ਇੱਥੇ ਹੁਣ ਆਹ ਦੱਸਣੀ ਬਣਦੀ ਹੈ, ਸਾਨੂੰ ਕਈ ਦਿਨਾਂ ਤੋਂ ਸਾਡੇ ਜਿਹੜੇ SAMANA HULCHAL NEWS ਦੇਖਦੇ TV ਨੇ ਤੇ ਉਹਨਾਂ ਦੇ ਕਈ ਦਿਨਾਂ ਤੋਂ ਫੋਨ ਆ ਰਹੇ ਸੀਗੇ ਕਿ ਵੀ ਇੱਥੇ ਜਿਹੜਾ ਸਫਾਈ ਦਾ ਜਿਹੜਾ ATM ਦੇ ਅੱਗੇ ਸਫਾਈ ਦਾ ਤੁਸੀਂ ਦੇਖ ਸਕਦੇ ਹੋ ਕੀ ਹਾਲ ਹੈ। ਇੱਥੇ ਕੋਈ ਨਾ ਤਾਂ ਇੱਥੇ ਸਫਾਈ ਦਾ ਕੋਈ ਪ੍ਰਬੰਧ ਕੀਤਾ ਗਿਆ ਹੈ ਤੇ ਤੁਹਾਨੂੰ ਅੰਦਰ ਦਾ ਵੀ ਮੰਜ਼ਰ ਦਿਖਾ ਦਿੰਦੇ ਹਾਂ। ਤੁਸੀਂ ਪੌੜੀਆਂ ਦੇਖ ਰਹੇ ਹੋ ਤੇ ਜਿਹੜੀਆਂ ਪੌੜੀਆਂ ਨੇ ਤੇ ਐਂ ਲੱਗਦਾ ਕਿ ਵੀ ਜਦੋਂ ਦਾ ਇਹ ATM ਖੋਲ੍ਹਿਆ ਗਿਆ ਹੈ, ਇੱਥੇ ਸਫਾਈ ਦਾ ਭੋਰਾ ਵੀ ਬਿਲਕੁਲ ਵੀ ਕੋਈ ਪ੍ਰਬੰਧ ਨਹੀਂ ਕੀਤਾ ਗਿਆ, ਕਿਉਂਕਿ ਜਦੋਂ ਕੋਈ ਵੀ ਇਸ ਥਾਂ ਦੇ ਜਿੱਥੇ ਵੀ ATM ਖੁੱਲ੍ਹਦੇ ਨੇ ਤਾਂ ਉੱਥੇ ਸਫਾਈ ਦਾ ਖਾਸ ਪ੍ਰਬੰਧ ਕੀਤਾ ਜਾਂਦਾ ਹੈ ਤੇ ਇੱਥੇ ਸਿਕਿਉਰਿਟੀ ਦਾ ਵੀ ਪ੍ਰਬੰਧ ਕੀਤਾ ਜਾਂਦਾ ਹੈ। ਹੁਣ ਇੱਥੇ ਦੱਸਣ ਵਾਲੀ ਗੱਲ ਇਹ ਹੈ ਕਿ ਵੀ ਨਾ ਤਾਂ ਇੱਥੇ ਕੋਈ ਸਫਾਈ ਦਾ ਪ੍ਰਬੰਧ ਹੈ ਤੇ ਦੇਖ ਸਕਦੇ ਹੋ ਅੰਦਰ ਵੀ ਕਿੰਨੀ ਕਿੰਨੀ ਮਿੱਟੀ ਚੜ੍ਹੀ ਹੋਈ ਹੈ ਸਾਰਿਆਂ ਪਾਸੇ। ਦੇਖ ਸਕਦੇ ਹੋ ਮਿੱਟੀ ਇੰਨੀ ਇੰਨੀ ਚੜ੍ਹੀ ਹੋਈ ਹੈ, ਕੋਈ ਸਫਾਈ ਦਾ ਪ੍ਰਬੰਧ ਨਹੀਂ ਹੈ। ਜਿਹੜੀ ਮਸ਼ੀਨ ਹੈ ਜਿਹਦੇ ਵਿੱਚੋਂ ਪੈਸੇ ਨਿਕਲਦੇ ਨੇ, ਤਾਂ ਦੇਖ ਸਕਦੇ ਹੋ ਇਸ ਮਸ਼ੀਨ ਦਾ ਵੀ ਕੀ ਹਾਲ ਹੈ। ਇਹ ਲਾਈਵ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ SAMANA HULCHAL NEWS TV ਵੱਲੋਂ। ਦੇਖ ਸਕਦੇ ਹੋ ਸਫਾਈ ਦਾ ਕਿੰਨਾ ਬੁਰਾ ਹਾਲ ਹੈ। ਜਿਹੜੇ ਬਟਨ ਨੇ ਇਹਦੇ, ਮਸ਼ੀਨਾਂ ਦੇ ਬਟਨ ਨੇ, ਇਹਨਾਂ ਦੇ ਉੱਤੇ ਵੀ ਕਿੰਨੀ ਕਿੰਨੀ ਮਿੱਟੀ ਚੜ੍ਹੀ ਹੋਈ ਹੈ। ਤੇ ਗੱਲ ਦੱਸਣਾ, ਦੇਖ ਸਕਦੇ ਹੋ ਉੱਪਰ ਵੀ ਕਿੰਨੀ ਕਿੰਨੀ ਮਿੱਟੀ ਹੈ। ਸਾਰੇ ਹੀ ATM ਦਾ ਇਹੀ ਹਾਲ ਹੈ। ਤੇ ਗੱਲ ਇੱਥੇ ਆ ਵੀ ਦੱਸਣੀ ਬਣਦੀ ਹੈ, ਜ਼ਰੂਰੀ ਹੋ ਜਾਂਦੀ ਹੈ ਗੱਲ, ਕਿਉਂਕਿ ਇੱਥੇ ਜਿਹੜਾ ATM ਜਿਹੜੀ ATM machine ਲਾਈ ਗਈ ਹੈ, ਲੋਕਾਂ ਦੇ ਲਈ ਲਾਈ ਗਈ ਹੈ ਕਿ ਵੀ ਇੱਥੋਂ ਜਿਹਨੂੰ ਲੋੜ ਹੁੰਦੀ ਹੈ ਪੈਸੇ ਕਢਵਾ ਸਕਦਾ ਹੈ। ਤੇ ਇੱਥੇ ਗੱਲ ਇਹ ਕੀ ਹੈ, ਜ਼ਿਕਰਯੋਗ ਗੱਲ ਇਹ ਹੈ ਕਿ ਵੀ ਕੋਈ ਵੀ ਇੱਥੇ ਸਿਕਿਉਰਿਟੀ ਦਾ ਵੀ ਪ੍ਰਬੰਧ ਨਹੀਂ ਕੀਤਾ ਗਿਆ। ਅੰਦਰ ਦੇਖ ਸਕਦੇ ਹੋ ਕਿਵੇਂ ਗੰਦੇ ਮੰਦੇ ਪੋਚੇ ਪਏ ਨੇ, ਕੱਪੜੇ ਪਏ ਨੇ, ਲੀਰਾਂ ਪਈਆਂ ਨੇ, ਰੱਸੀਆਂ ਪਈਆਂ ਨੇ, ਪਰਚੀਆਂ ਪਈਆਂ ਨੇ, ਕੋਈ ਵੀ ਸਫਾਈ ਦਾ ਪ੍ਰਬੰਧ ਨਹੀਂ ਕੀਤਾ ਜਾ ਰਿਹਾ। ਦੇਖ ਸਕਦੇ ਹੋ ਜਦੋਂ ਮੰਡੀਕਰਨ ਬੋਰਡ ਦੇ ਚੇਅਰਮੈਨ ਸਾਹਿਬ ਨੇ ਹਰਚੰਦ ਸਿੰਘ ਬਰਸਟ, ਉਹਨਾਂ ਵੱਲੋਂ ਇਹਦਾ ਉਦਘਾਟਨ ਕੀਤਾ ਗਿਆ ਸੀਗਾ। ਉਦਘਾਟਨ ਤੋਂ ਬਾਅਦ ਤੇ ਉਹਨਾਂ ਨੇ ਕਿਹਾ ਸੀਗਾ ਕਿ ਲੋਕਾਂ ਦੀ ਸਹੂਲਤ ਲਈ ਖੋਲ੍ਹੀ ਜਾ ਰਹੀ ਹੈ। ਦੇਖ ਸਕਦੇ ਹੋ ਲੋਕਾਂ ਦੀ ਸਹੂਲਤ ਲਈ ਖੋਲ੍ਹਿਆ ਗਿਆ ਜਿਹੜਾ ATM ਸੀਗਾ, ਉਹਦਾ ਕਿੰਨਾ ਕੁ ਧਿਆਨ ਰੱਖਿਆ ਜਾ ਰਿਹਾ ਹੈ, ਉਹਦਾ ਤੁਸੀਂ ਲਾਈਵ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ। ਸਾਨੂੰ ਵੀ ਸਾਡੇ ਪਾਠਕ ਨੇ, ਸਰੋਤੇ ਨੇ ਸਾਨੂੰ ਫੋਨ ਕਰਕੇ ਦੱਸਿਆ ਸੀਗਾ ਕਿ ਵੀ ਜਿਹੜੀ ATM machine ਹੈ, ਬਹੁਤ ਬੁਰਾ ਹਾਲ ਹੈ, ਉੱਥੇ ਕੋਈ ਸਫਾਈ ਦਾ ਪ੍ਰਬੰਧ ਨਹੀਂ ਕੀਤਾ ਜਾ ਰਿਹਾ। ਤੇ ਜਦੋਂ ਆ ਕੇ ਅਸੀਂ ਦੇਖਿਆ ਤਾਂ ਸਫਾਈ ਦਾ ਕੋਈ ਵੀ ਇੱਥੇ ਕੋਈ ਪ੍ਰਬੰਧ ਨਹੀਂ ਹੈ ਤੇ ਨਾ ਹੀ ਇੱਥੇ ਕੋਈ ਸਕਿਉਰਟੀ ਗਾਰਡ ਦਾ ਪ੍ਰਬੰਧ ਕੀਤਾ ਗਿਆ ਹੈ। ਪ੍ਰਮਾਤਮਾ ਨਾ ਕਰੇ ਜੇ ਕੋਈ ਅਣਹੋਣੀ ਘਟਨਾ ਵਾਪਰਦੀ ਹੈ ਤਾਂ ਸਾਰਾ ਦੋਸ਼ ਪੁਲਿਸ ਪ੍ਰਸ਼ਾਸਨ ਨੂੰ ਲੱਗ ਜਾਣਾ ਹੈ। ਸਾਰਾ ਦੋਸ਼ ਪੁਲਿਸ ਪ੍ਰਸ਼ਾਸਨ ਨੂੰ ਦਿੱਤਾ ਜਾਵੇਗਾ। ਜਿਸ ਦੀ ਵੀ ਜ਼ਿੰਮੇਵਾਰੀ ਬਣਦੀ ਸੀ, ਉਸ ਵੱਲੋਂ ਇਸ ਦਾ ਕੋਈ ਧਿਆਨ ਕਿਉਂ ਨਹੀਂ ਰੱਖਿਆ ਗਿਆ? ਇੰਨਾ ਲੰਬਾ ਸਮਾਂ ਹੋ ਗਿਆ, ਇਸ ਦਾ ਕੋਈ ਧਿਆਨ ਕਿਉਂ ਨਹੀਂ ਰੱਖਿਆ ਗਿਆ? ਇਸ ਦਾ ਉਦਘਾਟਨ ਕੀਤਾ ਗਿਆ ਸੀਗਾ ਮੰਡੀਕਰਨ ਬੋਰਡ ਦੇ ਚੇਅਰਮੈਨ ਸਾਹਿਬ ਨੇ, ਹਰਚੰਦ ਸਿੰਘ ਬਰਸਟ, ਉਹਨਾਂ ਵੱਲੋਂ ਇਸ ਦਾ ਉਦਘਾਟਨ ਕੀਤਾ ਗਿਆ ਸੀਗਾ। ਉਦਘਾਟਨ ਤੋਂ ਬਾਅਦ ਉਹਨਾਂ ਨੇ ਖਾਸ ਕਿਹਾ ਸੀਗਾ ਕਿ ਵੀ ਇਸ ਦਾ ਜਿਹੜਾ ਲੋਕਾਂ ਲਈ ਬਹੁਤ ਸਹੂਲਤ ਵਾਲੀ ਗੱਲ ਹੈ ਕਿ ਵੀ ਇੱਥੋਂ ਜਿਹੜੇ ਮੰਡੀ ਦੇ ਵਪਾਰੀ ਲੋਕ ਨੇ, ਆੜ੍ਹਤੀਏ ਨੇ, ਦਾਣਾ ਮੰਡੀ ਦੇ ਵਿੱਚ ਵੀ ਆੜ੍ਹਤੀ ਭਰਾ ਨੇ, ਤੇ ਉਹਨਾਂ ਦੀ ਸਹੂਲਤ ਲਈ ਇਹ ਪ੍ਰਬੰਧ ਕੀਤਾ ਜਾ ਰਿਹਾ। ਤੇ ਇੱਥੇ ਗੱਲ ਦੱਸਣ ਵਾਲੀ ਆਹ ਹੈ ਕਿ ਵੀ ਇੱਥੇ ਕੋਈ ਸਕਿਉਰਟੀ ਗਾਰਡ ਦਾ ਪ੍ਰਬੰਧ ਨਹੀਂ ਹੈ ਤੇ ਨਾ ਹੀ ਇੱਥੇ ਕੋਈ ਸਫਾਈ ਦਾ ਪ੍ਰਬੰਧ ਕੀਤਾ ਗਿਆ। ਦੇਖ ਸਕਦੇ ਹੋ ਥਾਂ ਥਾਂ ਦੇ ਉੱਤੇ ਇੱਥੇ ਕੂੜਾ ਪਿਆ ਹੋਇਆ ਤੇ ਕੋਈ ਇੱਥੇ ਸਫਾਈ ਦਾ ਪ੍ਰਬੰਧ ਨਹੀਂ ਕੀਤਾ ਜਾ ਰਿਹਾ।
ਸਤਿ ਸ੍ਰੀ ਅਕਾਲ ਸਰ, ਪ੍ਰੇਮ ਵਧਵਾ ਬੋਲ ਰਿਹਾ ਜੀ।
ਹਾਂਜੀ ਹਾਂਜੀ, ਵਧਵਾ ਸਾਹਿਬ, ਕੀ ਹਾਲ ਚਾਲ ਹੈ? ਠੀਕ ਹੋ?
ਠੀਕ ਠਾਕ ਹੋ?
ਬਸ ਚੜ੍ਹਦੀ ਕਲਾ, ਠੀਕ ਹੈ ਜੀ।
ਕੀ ਬਣ ਰਿਹਾ ਸਰ?
ਮੌਜਾਂ ਹੋ ਰਹੀਆਂ ਨੇ, ਚੜ੍ਹਦੀ ਕਲਾ ਪੂਰੀ।
ਓ ਵੈਰੀ ਗੁੱਡ, ਮੌਜਾਂ ਚ ਰਹੋ ਸਰ। ਸਰ, ਇੱਕ ਨਾ ਤੁਹਾਡੇ ਵੱਲੋਂ ਇੱਕ ATM ਦਾ ਉਦਘਾਟਨ ਕੀਤਾ ਗਿਆ ਸੀਗਾ ਦਾਣਾ ਮੰਡੀ ਦੇ ਵਿੱਚ।
ਠੀਕ ਹੈ। ਹਾਂਜੀ ਹਾਂਜੀ।
ਤੇ ਸਰ, ਇੱਥੇ ਕੋਈ ਸਕਿਉਰਟੀ ਗਾਰਡ ਵੀ ਨਹੀਂ ਹੈ ਕੋਈ?
ਇਹ ਬੈਂਕ ਵਾਲਿਆਂ ਦੀ ਜ਼ਿੰਮੇਵਾਰੀ ਹੈ, ਮੰਡੀ ਬੋਰਡ ਦੀ ਨਹੀਂ ਹੈ।
ਓਕੇ ਓਕੇ ਸਰ, ਓਕੇ। ਤੇ ਜਿਹੜੀ ਇੱਥੇ ਹੁਣ ਕੱਲ੍ਹ ਵੀ ਫੋਨ ਆਏ ਸੀ ਤੇ ਕਈ ਦਿਨਾਂ ਤੋਂ ਫੋਨ ਆ ਰਹੇ ਸੀ ਕਿ ਇੱਥੇ ਸਫਾਈ ਦਾ ਤਾਂ ਇੰਨਾ ਬੁਰਾ ਹਾਲ ਹੈ ਸਰ, ਹੁਣ ਵੀ ਉੱਥੇ ਹੀ ਖੜ੍ਹੇ ਹਾਂ, ਕੋਈ ਸਫਾਈ ਨਹੀਂ ਹੈ ਇੱਥੇ, ਕੁਛ ਵੀ ਨਹੀਂ ਇੱਥੇ, ਬਸ ਆਏ ਮਿੱਟੀ ਘੱਟਾ, ਮਸ਼ੀਨਾਂ 'ਤੇ ਇੰਨਾ ਇੰਨਾ ਡਸਟ ਚੜ੍ਹਿਆ ਪਿਆ ਜੀ।
ਹੂੰ ਹੂੰ। ਕੋਈ ਨਹੀਂ, ਮੈਂ ਕਹਿ ਦਿੰਦਾ ਇਹਨਾਂ ਨੂੰ, ਕੰਸਰਨ ਬੰਦਿਆਂ ਨੂੰ ਕਹਿ ਦਿੰਦਾ, ਕਰਾ ਦਿੰਦੇ।
ਕਿਉਂਕਿ ਸਰ ਦੇਖੋ, ਜੇ ਆਪਾਂ ਇਹਦੇ 'ਤੇ ਹੁਣ ਕੋਈ ਸਿਕਿਉਰਿਟੀ ਨਾ ਹੋਈ ਤਾਂ ਕੋਈ ਵੀ ਦੇਖੋ ਇਸ 'ਤੇ ਕੁਛ ਵੀ ਹੋ ਸਕਦਾ ਹੈ, ਕੋਈ ਵੀ ਇਹਨੂੰ ਲੁੱਟ ਖੋਹ ਦੀ ਵਾਰਦਾਤ ਕੁਛ ਵੀ ਹੋ ਸਕਦੀ ਹੈ ਜਿਹੜੇ।
ਨਹੀਂ ਨਹੀਂ, ਕੋਈ ਨਹੀਂ, ਆ ਗਈ ਗੱਲ, ਆ ਗਈ ਗੱਲ ਵਧਵਾ ਸਾਹਿਬ, ਹੋ ਗਈ ਗੱਲ, ਮੈਂ ਕਹਿ ਦਿੰਦਾ, ਕੋਈ ਗੱਲ ਕਰਾ।
ਜੀ ਸਰ, ਜੀ ਸਰ, ਠੀਕ ਹੈ ਸਰ, ਧੰਨਵਾਦ ਜੀ।
Okay, welcome welcome.